ਹਾਂਜੀ ਦੋਸਤੋ, Brown Kudi ਦਾ ਨਾਮ ਤਾਂ ਤੁਸੀਂ ਸਭ ਨੇ ਸੁਣਿਆ ਹੀ ਹੋਵੇਗਾ। ਉਹ ਧੀ ਜਿਸ ਨੇ ਆਪਣੀ ਹਿੰਮਤ ਵਾਲੇ ਕੰਮ ਨਾਲ ਸਾਬਤ ਕਰ ਦਿੱਤਾ ਕਿ ਔਰਤਾਂ ਵੀ ਹਰ ਫੀਲਡ ਵਿੱਚ ਅੱਗੇ ਜਾ ਸਕਦੀਆਂ ਹਨ। ਵੈਲਡਿੰਗ ਵਰਗੇ ਮਿਹਨਤ ਵਾਲੇ ਕੰਮ 'ਚ ਉਸ ਨੇ ਜੋ ਕਦਮ ਚੁੱਕਿਆ, ਉਹ ਸਿਰਫ ਪੰਜਾਬੀ ਹੀ ਨਹੀਂ, ਪੂਰੇ ਭਾਰਤ ਅਤੇ ਵਿਦੇਸ਼ਾਂ ਵਿੱਚ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਕੈਨੇਡਾ, ਆਸਟ੍ਰੇਲੀਆ ਅਤੇ ਹੋਰ ਕਈ ਮੁਲਕਾਂ ਵਿੱਚ ਵੀ ਲੋਕ ਉਸ ਦੀ ਇੱਜ਼ਤ ਕਰਦੇ ਹਨ ਅਤੇ ਉਸ ਦੇ ਬਣਾਏ ਸੰਦ ਜਿਹੜੇ ਉਹ ਵਰਤਦੇ ਹਨ। ਉਸ ਦੀ ਭਾਵੁਕ ਵੀਡੀਓਜ਼ ਨੇ ਲੋਕਾਂ ਦੇ ਦਿਲ ਜਿੱਤ ਲਏ ਹਨ। ਉਸ ਦਾ ਸਾਫ਼ ਸੁਥਰਾ ਸੁਭਾਅ, ਮਿਹਨਤ ਦੀ ਚਮਕ ਅਤੇ ਹੌਸਲੇ ਵਾਲੀ ਸੋਚ ਲੋਕਾਂ ਨੂੰ ਖਿੱਚਦੀ ਹੈ। ਕਈ ਸਮਾਰੋਹਾਂ ਵਿੱਚ ਉਸ ਨੂੰ ਵਿਸ਼ੇਸ਼ ਸਨਮਾਨ ਵਜੋਂ ਸੱਦ ਕੇ ਸਨਮਾਨ ਕੀਤਾ ਗਿਆ ਹੈ ਤੇ ਲੋਕ ਕਹਿੰਦੇ ਹਨ ਕਿ ਅੱਜ ਕੱਲ੍ਹ ਜਿੱਥੇ ਬਹੁਤ ਕੁੜੀਆਂ ਆਪਣੇ ਨੱਚਣ, ਗਾਉਣ ਜਾਂ ਸੋਸ਼ਲ ਮੀਡੀਆ ਤੇ ਗਲੈਮਰ ਦਿਖਾ ਕੇ ਲੋਕਾਂ ਦੀ ਦਿਲਚਸਪੀ ਬਣਾਉਣ ਦੀ ਕੋਸ਼ਿਸ਼ ਕਰਦੀਆਂ ਹਨ, ਉੱਥੇ Brown Kudi ਨੇ ਆਪਣੇ ਜਨੂੰਨ ਅਤੇ ਮਿਹਨਤ ਨਾਲ ਆਪਣਾ ਵੱਖਰਾ ਰਾਹ ਬਣਾਇਆ। ਉਸ ਨੇ ਇਹ ਗੱਲ ਸਾਫ਼ ਕਰ ਦਿੱਤੀ ਕਿ ਜੋ ਕੁੜੀ ਵਿੱਚ ਲਗਨ ਅਤੇ ਹੌਸਲਾ ਹੋਵੇ, ਉਹ ਕਿਸੇ ਵੀ ਮੈਦਾਨ ਵਿੱਚ ਪਿੱਛੇ ਨਹੀਂ ਰਹਿ ਸਕਦੀ। Brown Kudi ਨੇ ਇਸ ਗੱਲ ਨੂੰ ਸੱਚ ਕਰਕੇ ਵਿਖਾਇਆ ਹੈ। ਹੁਣ ਉਸ ਦੇ ਬਾਰੇ ਨਿਕਲ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਹਨ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਹਾਲ ਹੀ ਦੇ ਵਿੱਚ ਉਸ ਨੇ ਇੱਕ ਤਸਵੀਰ ਸਾਂਝੀ ਕੀਤੀ ਸੀ, ਜਿਸ ਵਿੱਚ ਇੱਕ ਨੌਜਵਾਨ ਲੜਕਾ ਵੀ ਨਜ਼ਰ ਆ ਰਿਹਾ ਹੈ, ਜਿਸ ਵਿੱਚ ਇੱਕ ਦੂਜੇ ਦਾ ਹੱਥ ਫੜਿਆ ਹੋਇਆ ਹੈ। ਇਸ ਤਸਵੀਰ ਤੋਂ ਬਾਅਦ ਇੰਟਰਨੈਟ ਉੱਤੇ ਕਾਫੀ ਚਰਚਾ ਹੋਣ ਲੱਗੀ ਕਿ ਕਿਉਂਕਿ ਉਹ ਬਹੁਤ ਨੇੜਲਾ ਲੱਗ ਰਿਹਾ ਸੀ ਕਿ ਉਹ ਉਸ ਦਾ ਮੰਗੇਤਰ ਹੋ ਸਕਦਾ ਹੈ, ਇਹ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ। ਹਾਲਾਂਕਿ Brown Kudi ਵੱਲੋਂ ਇਸ ਬਾਰੇ ਕਿਸੇ ਕਿਸਮ ਦੀ ਪੁਸ਼ਟੀ ਨਹੀਂ ਕੀਤੀ ਗਈ। ਦੂਜੀ ਖਬਰ ਹੋਰ ਵੀ ਰੋਚਕ ਹੈ। ਅੱਜ ਜਦੋਂ ਇੱਕ ਫੈਨ ਨੇ ਉਸ ਨੂੰ ਪੁੱਛ ਲਿਆ ਕਿ ਤੁਹਾਡਾ ਕ੍ਰਸ਼ ਕੌਣ ਹੈ, ਤਾਂ ਉਸ ਦਾ ਜਵਾਬ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ। ਤੁਸੀਂ ਵੀ ਦੇਖੋ ਇਹ ਵੀਡੀਓ।
ਭੈਣੇ, ਕ੍ਰਸ਼ ਕਰੁਸ਼ ਤਾਂ ਤੁਹਾਡੇ ਜਵਾਕਾਂ ਦੇ ਕੰਮ ਆ। ਸਾਡੇ ਤਾਂ ਬੁੱਢੇ ਠੇਰੇ ਹੋ ਗਏ ਆ, ਕਬਰਾਂ 'ਚ ਲੱਤਾਂ ਸਾਡੀਆਂ, ਸਾਡੇ ਕਾਹਦੇ ਕ੍ਰਸ਼ ਆ? ਮੌਤ ਦੇ ਨੇੜੇ ਜਾਈ ਜਾਂਦੇ ਆ ਅਸੀਂ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।